ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆ ਫਿਰ ਹਾਜ਼ਰ ਹਾਂ ਲੈ ਕੇ Kabaddi ਕੱਪਾਂ ਦੀ ਵੀਡੀਓ। ਪਹਿਲੇ Kabaddi ਕੱਪ ਦੀ ਗੱਲ ਕਰੀਏ ਤਾਂ ਪਹਿਲਾ Kabaddi ਕੱਪ ਇਬਨ ਵਿੱਚ ਕਰਵਾਇਆ ਗਿਆ, ਜਿੱਥੇ ਇੱਥੇ ਮੇਰੇ ਮਿੱਤਰੋ ਕਹਿੰਦੇ ਏਕਮ ਪ੍ਰਤਾਪਪੁਰੀਆ ਕਹਿੰਦੇ ਨੂਰਾ ਘੋੜਾ ਜਿੱਤ ਗਿਆ, ਮੁੰਡੇ ਨੇ ਸਿਰਾ ਕਰਾਤਾ, ਗੋਪੀ ਦਾ ਚੇਲਾ ਲੁੱਟਦਾ ਮੇਲਾ। ਤੇ ਨਾਲ ਹੀ ਇੱਥੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਮਹਿਕ ਪੱਤੜਾ ਇੱਥੇ ਬੈਸਟ ਰੇਡਰ ਰਿਹਾ। ਅੱਗੇ ਗੱਲ ਕਰਦੇ ਹਾਂ Kabaddi ਕੱਪ ਡੋਲੋ ਨੰਗਲ Kabaddi ਕੱਪ ਤੇ ਕਹਿੰਦੇ ਰਾਜਾ ਪੱਧਰੀ ਬੈਸਟ ਜਾਫੀ ਰਿਹਾ। ਰਾਜਾ ਪੱਧਰੀ ਕਹਿੰਦੇ ਸਿਰਾ ਕਰਾ ਗਿਆ ਮੁੰਡਾ, ਦੋ ਦਿਨ ਹੋ ਗਏ ਲਗਾਤਾਰ ਬੈਸਟ ਆ ਰਿਹਾ ਹੈਗਾ। ਨਾਲ ਹੀ ਕਹਿੰਦੇ ਮੇਰੇ ਮਿੱਤਰੋ ਇੱਥੇ ਹਰਿਆਣੇ ਵਾਲਾ ਰਵੀ ਕੈਲਰਮ ਕਹਿੰਦੇ ਲੰਡੀ ਜੀਪ ਲੈ ਗਿਆ, ਸਿਰਾ ਕਰਾ ਗਿਆ ਹਰਿਆਣੇ ਵਾਲਾ। ਬਾਕੀ ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ, ਨਾਲ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਵਿੱਚ ਹੈ ਨਸਰਾਣੀ ਵਾਲਾ ਆ ਗਿਆ, ਨਸਰਾਣੀ ਵਾਲਾ ਆ ਗਿਆ। ਫਰੰਦੀਪੁਰੀ ਦਾ ਇੱਕੋ ਜੱਫਾ ਪੰਜ ਹਜ਼ਾਰ ਦਾ ਹੈ। ਇੱਕ ਦੇ ਤਿੰਨ ਹੱਥਾਂ ਤੇ ਪੰਜ ਹਜ਼ਾਰ। ਸੀਮਾ ਕਹਿੰਦੇ ਪਤਨਾ ਦੀ ਧਰਤੀ ਦਾ ਹੈ, ਰਾਜੂ ਭਾਊ ਟਾਂਗੇ ਦੀ ਧਰਤੀ ਦਾ ਹੈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਦੇਖਣਾ ਵੀ ਕੌਣ ਡੱਕਦਾ ਹੈ, ਕੌਣ ਰੱਖਦਾ ਹੈ। ਦੁਨੀਆ ਦੇ ਮੰਨੇ ਪਰਮੰਨੇ ਆ ਖਰੇ ਤੋਂ ਖਰੇ। ਲਓ Kabaddi ਮੈਦਾਨ ਵਿੱਚ ਜੰਗ ਮਿੱਤਰੋ, ਇਕਿਆਸੀ ਕੌਣ ਜਿੱਤੂ, ਇਕਹੱਤਰ ਕੌਣ ਜਿੱਤੂ, ਘੋੜੇ ਕੌਣ ਜਿੱਤੂ, ਆ ਦੱਸੂਗਾ ਸਮਾਂ ਮੇਰੇ ਮਿੱਤਰੋ, ਆ ਦੱਸੂਗਾ ਸਮਾਂ ਮੇਰੇ ਮਿੱਤਰੋ। ਮਾਧੋਪੁਰੀ ਦੀ ਰੇਡ ਆ, ਲਓ ਅਮਰ ਦਾ ਨਾਮ ਆ। ਆ ਚਾਰ ਵੇਖਦਾ ਵੀ ਚਾਰੇ ਮੰਨੇ ਪਰਮੰਨੇ ਨੇ ਦੁਨੀਆ ਦੇ ਵਿੱਚ ਚੜ੍ਹਦਾ, ਦੁਨੀਆ ਦੇ ਵਿੱਚ ਛਿੱਕਾ ਚੱਲਦਾ। ਆ ਇੱਕ ਉਸਤਾਦ ਦਾ ਫਿਰ ਚੇਲਾ ਲੁੱਟਦਾ ਵੇਖਦਾ ਕੌਣ ਮੇਲਾ। ਆ ਸਿਰਾ ਗੱਭਰੂ ਮਾਧੋਪੁਰੀਆ ਅਮਰਤ ਮਾਂ ਨੇ ਜੰਮਿਆ ਹੀ ਪੁੱਤ ਬੜਾ ਸੋਹਣਾ ਏ, ਐਡੀ ਛੇਤੀ ਹੱਥ ਇਹ ਕਿੱਥੋਂ ਆਉਣਾ ਏ? ਮਾਂ ਨੇ ਜੰਮਿਆ ਹੀ ਪੁੱਤ ਬੜਾ ਸੋਹਣਾ ਏ, ਹਾਲੇ ਉੱਠਿਆ ਏ ਕਈਆਂ ਨੂੰ ਬਿਠਾਉਣਾ ਏ, ਨਾ ਗੱਭਰੂ ਦਾ ਟੌਪ ਤੇ ਆਉਣਾ ਏ। ਲਾੜੀ ਸਾਈਡ ਚੱਕਿਆ ਗਿੱਟਾ ਮਹਿਕ ਪੱਤੜ ਅੱਗ ਵਾਲੇ ਦਾ ਵੱਡਾ ਸਹਿਯੋਗ ਆ ਸਾਡੇ ਵੀਰ ਦਾ। ਆ ਸੋਨੂ ਦੇ ਯਾਰਾਂ ਨੇ ਵੱਡੀ ਸਪੋਰਟ ਕੀਤੀ ਹੈ। ਇਹ ਆ ਸੱਤੂ, ਆ ਸੱਤੂ ਗੁੱਲਾਂ ਤੋਂ ਸੱਤੂ, ਸੱਤੂ ਤੋਂ ਗੁੱਲਾਂ ਮੇਰੇ ਮਿੱਤਰੋ। ਆ ਸ਼ੇਰਪੁਰੇ ਨੇ ਕਿੱਟਾ ਫੜਿਆ, ਆ ਕਿੱਟਾ ਫੜਿਆ, ਆ ਮੇਰੀ ਸਾਮਾਂ ਦੇ ਬਲੀ ਪੁੱਤ ਆ। ਆ ਮੁੰਡੇ ਨੇ ਕਮਾਲ ਕਰ ਦਿੱਤੀ ਆ ਕਿ ਉਹ ਬੰਨਣਾ ਪਊਗਾ ਇੰਜਣ ਕੱਲੇ ਕੱਲੇ ਦਾ। ਲੈ ਵੀ ਗੋਪੀ, ਆਓ ਇੱਕ ਗੱਲ ਫੇਰ ਬਣੇ ਜੇ ਭਾਜੀ ਬਰਾਬਰ ਮੁੜੇ, ਆਓ ਜੇ ਭਾਜੀ ਬਰਾਬਰ ਮੁੜੇ। ਇਹ ਆ ਇੱਕ ਨਾ ਆ ਮੇਰੀ ਸਾਮਾਂ ਦੇ ਬਲੀ ਪੁੱਤ ਦੀਆਂ ਕਿ ਸਾਨੂੰ ਨਹੀਂ ਪਤਾ ਵੀਰੇ ਤਾਰੇ ਪੂਰੇ ਤੋੜਦਾ। ਆਏ ਮੇਰੇ ਰੱਬਾ, ਆ ਚੋਟੀ ਦਾ ਜੱਫਾ ਏਕਮ ਫੱਤਾਪੁਰੀਆ, ਏਕਮ ਫੱਤਾਪੁਰੀਆ, ਗੋਪੀ ਦਾ ਚੇਲਾ, ਕਹਿੰਦੇ ਲੁੱਟਦਾ ਮੇਲਾ। ਭਰਾ ਬਣ ਕੇ ਲਈ ਆਪਾਂ ਉਧਰਲੇ ਪਾਸੇ ਆ ਜੀ, ਇੱਧਰ ਕੈਮਰੇ ਲੱਗੇ ਹੋਏ ਆ। ਆ ਵੱਡਾ ਮਾਣ, ਵੱਡਾ ਮੈਚ ਚੱਲਦਾ, ਐਨ ਸਿਰੇ ਦਾ ਮੈਚ ਹੈ ਬਿੱਲਿਆ।
ਗੱਲ ਕਰ ਜਾਂਦਾ ਹੈ। ਆਓ ਕੈਲਰਮ ਦੀ ਧਰਤੀ ਦਾ ਰਵੀ ਇਸ ਵੇਲੇ ਪਾਉਂਦਾ ਰੇਡ। ਚਾਰਾਂ ਜਾਫੀਆਂ ਦੇ ਵਿੱਚੋਂ ਕਹਿੰਦੇ ਕੱਲ ਦੇ ਮੇਲੇ ਦਾ ਹਾਰਲੇ ਦਾ ਜੇਤੂ ਤੇ ਆ ਜਾਂਦਾ ਪਿਛਲੇ ਸਿੰਘ ਤੇ ਨਿਆਰਾ ਹੀ ਲਿਆਂਦਾ, ਨਿਆਰਾ ਹੀ ਲਿਆਂਦਾ। ਔਰ ਇਹ ਖੇਡ Kabaddi ਹੈ। ਕੁਲਵਿੰਦਰ ਧਰਮਪੁਰੇ ਵਾਲਾ ਆ ਗਿਆ, ਕਰਦੇ ਗੱਲ ਰੋਡਿਆਂ ਵਾਲਿਆ।
ਲਓ ਧਰਮਪੁਰੇ ਦੇ ਕੁਲਵਿੰਦਰ ਨੇ Kabaddi ਪਾਈ ਹੈ ਕਿ ਧਰਮਪੁਰੇ ਦੇ ਕੁਲਵਿੰਦਰ ਦੇ ਨਾਲ ਟਾਵੇਂ ਟਾਵੇਂ ਖੈਂਦੇ ਮਿੱਤਰਾਂ ਦੇ ਕੱਪ ਤੇ ਕੋਲੇ ਵੇਖ ਲਲਕਰੇ ਪੈਂਦੇ। ਲਓ ਦੋ ਸਿੰਘਾਂ ਦੀ ਟੱਕਰ ਤੇ ਆਓ ਬੱਲੇ ਬੱਲੇ ਬੱਲੇ, ਰਾਜਾ ਪੱਧਰੀ ਵਾਲਾ ਤੇ ਕੁਲਵਿੰਦਰ ਧਰਮਪੁਰੇ ਦਾ, ਦੋ ਖਿਡਾਰੀਆਂ ਦੇ ਦਰਮਿਆਨ। ਏ ਆਓ ਬੱਲੇ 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 ਬੱਲੇ, ਵਾਹ ਵੇ ਰਾਜਾ, ਵਾਹ ਵੇ ਪੱਧਰੀ ਵਾਲਿਆ, ਆ ਦੁਨੀਆ ਭੰਗੜੇ ਪਾਉਂਦੀ ਹੈ।
ਕਰਦਾ ਹੋਇਆ ਮੰਨੂ ਤੇ ਨਾ ਇਟਲੀ ਹੋਣਾ ਵੱਲੋਂ ਮਾਨ ਸਨਮਾਨ ਬਖਸ਼ੇ ਜਾ ਰਹੇ ਹੈ। ਆ ਕੈਲਰਮ ਵਾਲਾ ਰਵੀ ਦਿਉਰੇ ਤੋਂ ਬਾਅਦ ਹਰਿਆਣੇ ਦਾ ਕਹਿੰਦੇ ਚੋਟੀ ਦਾ ਰੇਡਰ ਰਵੀ ਨਾਂ ਦਾ ਇਹ ਖਿਡਾਰੀ ਬਣ ਗਿਆ। ਆਹ ਹਲਕਾ ਜਿਹਾ ਟੱਚ ਯੋਧੇ ਨੂੰ ਲੱਗਿਆ ਤੇ ਨੰਬਰ ਲੈ ਕੈਲਰਮ ਵਾਲਾ।
ਉਸ ਦੇ ਲਈ
ਫੌਜੀ ਸਾਹਿਬ ਖੁਸ਼ ਹੋ, ਆਇਆ ਨਿਆਰਾ ਕਿ ਨਹੀਂ? ਫੌਜੀਆ ਤੈਨੂੰ ਆਖਿਆ ਸੀਗਾ ਵੀ ਨਿਆਰਾ ਦੇ ਕੇ ਜਾਵਾਂਗੇ। ਆਓ ਸਾਹਮਣੇ ਕੈਲਰਮ ਦੀ ਧਰਤੀ ਦਾ ਖੇਡਿਆ ਦੋ ਹਜ਼ਾਰ ਤੇਈ ਦੇ ਵਿੱਚ ਰਾਇਲ ਸਪੋਰਟਸ ਕਲੱਬ ਵੱਲੋਂ ਕਰਾਈ ਧੰਨ ਧੰਨ ਮੇਰੇ ਮਿੱਤਰੋ। ਆਓ ਦੂਜੇ ਪਾਸੇ ਔਲਖਾਂ ਵਾਲਾ, ਔਲਖਾਂ ਵਾਲਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ।
ਕੋਹੇ ਨੂਰ ਆਸਟ੍ਰੇਲੀਆ ਦੇ ਵੱਲੋਂ ਆ ਜਾਫੀ ਦੇ ਲਈ ਪੰਜ ਸੌ ਦੇ ਮਾਣ, ਟਿੱਬੀ ਵਾਲੇ ਦੇ ਲਈ ਕਹਿੰਦੇ ਵੱਡੇ ਮਾਣ ਪੈਰ ਪੈਂਦੇ ਹੋ ਗਿਆ। ਮੁਕਾਬਲਾ ਚੋਟੀ ਦਾ, ਜੱਫੇ ਕਹਿੰਦੇ ਬੈਸਟ ਵਾਲੇ ਲੱਗਦੇ ਆ। ਇੱਧਰ ਗੇਮ ਚੇਂਜਰ ਫੇਰ, ਗੇਮ ਚੇਂਜਰ ਫੇਰ, ਗੇਮ ਚੇਂਜਰ ਫੇਰ, ਰਾਜਾ ਪੱਧਰੀ ਵਾਲਾ ਵੀ ਸਿਰਾ ਲਾਈ ਆਉਂਦਾ। ਇਹ ਜੱਫੇ ਕਰੋ ਜੀ ਵੀਰ ਬਣ ਕੇ ਪੀਣ ਵਾਲਾ ਪਾਣੀ, ਜਿਸ ਵੀਰ ਦੀ ਡਿਊਟੀ ਆ ਫੌਜੀ ਸਾਹਿਬ, ਪੀਣ ਵਾਲਾ ਪਾਣੀ ਪਹੁੰਚਦਾ ਕਰਿਓ। ਔਰ ਰਵੀ ਨੇ Kabaddi ਪਾ ਦਿੱਤੀ ਹੈ ਕਿ ਚੰਗੇ ਚਾਹੇ ਮਾੜੇ ਗੱਲ ਵੱਖ ਬੱਲੀਏ, ਸਾਡੀ ਓਦਾਂ ਹੀ ਚੜਤ ਬੜੀ ਹੈ। ਚੰਗੇ ਚਾਹੇ ਮਾੜੇ ਗੱਲ ਵੱਖ ਬੱਲੀਏ, ਸਾਡੀ ਓਦਾਂ ਹੀ ਚੜਤ ਬੜੀ ਹੈ। ਲਓ ਪੈਂਦੀ ਹੋਈ ਰੇਡ, ਪਰ
ਆਓ ਕੈਲਰਮ ਵਾਲਾ ਫੇਰ ਕਿ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ। ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਰਾਜੇ।
ਬੁਲਟ ਦੇ ਲਈ ਇੱਕ ਹਜ਼ਾਰ ਦੇ ਮਾਣ ਆ ਗਿਆ। ਲੈ ਵੀ ਬਾਈ ਮਾਇਆ ਤੂੰ ਆਪ ਕੋਲੇ ਜਾ ਕੇ ਦੇ ਕੇ ਆਈ। ਆਓ ਸਾਹਮਣੇ Kabaddi ਪਾਉਣ ਦੇ ਲਈ ਰਵੀ ਕੈਦਰਮ ਵਾਲਾ। ਇਹ ਕਹਿੰਦੇ ਪਿਛਲੇ ਸਾਲ ਵੀ ਬੈਸਟ ਬਣਿਆ, ਪਰ ਇਸ ਸਾਲ ਗੱਲ ਕਿੱਧਰ ਨੂੰ ਜਾਂਦੀ ਹੈ। ਚਾਰ ਨੇ ਚਾਰੇ ਮੰਨੇ ਪਰਮੰਨੇ।
ਸੋਨੂ ਹਾਲੈਂਡ ਵੱਲੋਂ ਇੱਕ ਹਜ਼ਾਰ ਦੀਆਂ ਕੈਲਰਮ ਵਾਲੇ ਰਵੀ ਦੀਆਂ। ਆਓ ਕੋਠੇ ਜਿੱਡਾ ਗੱਭਰੂ, ਲਟੈਣ ਜਿੱਡਾ ਗੱਭਰੂ ਪਾਉਂਦਾ ਰੇਡਾਂ ਹਰਿਆਣੇ ਤੋਂ ਆ ਕੇ ਮੇਰੇ ਵੀਰੋ ਪੰਜਾਬ ਅੰਦਰ ਲੋਕਾਂ ਦੇ ਦਿਲ ਜਿੱਤਦਾ, ਲੋਕਾਂ ਦੇ ਦਿਲ ਜਿੱਤਦਾ, ਪਰ ਪੱਤਰੀ ਵਾਲਾ ਕਹਿੰਦਾ ਵੀ ਸਾਨੂੰ ਵੀ ਗੇਮ ਚੇਂਜਰ ਕਹਿੰਦੇ ਆ ਭਾਊ, ਸਾਨੂੰ ਵੀ ਗੇਮ ਚੇਂਜਰ ਕਹਿੰਦੇ ਆ। ਆਹ ਲੱਗਿਆ ਜੋ
ਸਿਰਾ ਲਾਉਣ ਵਾਲੀ ਗੱਲ ਕੀਤੀ ਹੈ। ਅਗਲੀ ਰੇਡ ਰਵੀ ਕੈਦਰਮ ਵੀਰ ਬਣ ਕੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਨਿੱਕੀ ਜਿਹੀ ਗੱਲ ਤੇ ਕੋਈ ਰੌਲਾ ਨਾ ਪੈ ਜਾਵੇ। ਲਓ ਰਵੀ ਨੇ ਕਹਿੰਦੇ ਤਗੜਾ ਨੰਬਰ ਦੇ ਕੋਲੇ ਆ ਗਿਆ, ਹਜ਼ਾਰ ਇਧਰਲੇ ਪਾਸੇ ਫੜ ਲਿਓ। ਲਓ ਰਵੀ ਕੈਦਰਮ ਲਗਾਤਾਰ ਹੀ ਪਾਈ ਜਾਂਦਾ, ਇਹ ਬੈਸਟ ਵਾਲੀਆਂ ਪੈ ਰਹੀਆਂ, ਪਰ ਹਲੇ ਮੈਚ ਬਾਕੀ ਹੈ, ਹਲੇ ਸਮਾਂ ਬਾਕੀ ਹੈ।
ਆ ਜਾਫੀ ਬੜਾ ਸਿਰੇ ਦਾ, ਐਨ ਜਿੰਨੇ ਕਿ ਟੱਚ ਲੈਂਦਾ ਉਹਨੇ ਕਿ ਜੱਫੇ ਤੈਅ ਲਾ ਕੇ ਲਾਉਂਦਾ, ਸਵਾਦ ਲਿਆ ਦਿੰਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕੈਲਰਮ ਵਾਲੇ ਰਵੀ ਦੀ ਖੇਡ ਮੈਦਾਨ ਦੇ ਵਿੱਚ Kabaddi ਇੱਕ ਹਜ਼ਾਰ ਦੀ ਦੂਜੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵੱਖਰੀ ਆ ਖੇਡ। ਜੇ ਅੱਜ ਬੈਸਟ ਬਣ ਗਿਆ ਤੇ ਰਿਕਾਰਡ ਬਣ ਜੂ ਮੇਰੇ ਮਿੱਤਰੋ ਦੋਲੋ ਨਗਰ ਦੇ Kabaddi ਕੱਪ ਦਾ ਇਸ ਹੋ ਜਾਂਦਾ। ਔਰ ਦੂਜੇ ਪਾਸੇ ਵੇਖਣਾ ਵੀ ਅਮਨ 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 ਸੁਨਿਆਰਾ ਫੈਸਲਾ ਤਲਵੰਡੀ ਚੌਧਰੀਆਂ ਦਾ ਬਹੁਤ ਤੱਕ
ਨੰਬਰ ਫੈਸਲਾ। ਮੈਂ ਵੀ ਮਾਝੇ ਵਾਲੇ ਦੇ ਟੱਕਰ ਵਧੀਆ ਲੱਗੀ ਕਰੀ, ਤਾੜੀਆਂ ਜ਼ਰੂਰ ਮਾਰਿਓ। ਮੁਕਾਬਲਾ ਸਿਰੇ ਦਾ ਕਿ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਖੁੰਡੀਆਂ ਦੇ ਸਿੰਗ ਫਸ ਗਏ ਹੁਣ ਨਿੱਤਰੂ ਬਣੇਵੇਂ ਖਾਣੀ, ਖੁੰਡੀਆਂ ਦੇ ਸਿੰਗ ਫਸ ਗਏ ਹੁਣ ਨਿੱਤਰੂ ਬਣੇਵੇਂ ਖਾਣੀ। ਕਦੇ ਉਧਰ ਜੱਫਾ ਲੱਗਦਾ।
ਚ ਫੇਰ ਆ ਗਿਆ ਕੈਲਰਮ ਵਾਲਾ ਖੇਡ ਮੈਦਾਨ ਦੇ ਵਿੱਚ ਫੇਰ ਆ ਗਿਆ। ਕੋਹੇ ਨੂਰ ਆਸਟ੍ਰੇਲੀਆ ਵੱਲੋਂ ਜਾਫੀ ਨੇ ਜਿਹੜੇ ਨੇ ਜੱਫਾ ਲਾਇਆ ਉਹਦੇ ਲਈ ਪੰਜ ਸੌ ਪੁੱਜਿਆ, ਧੰਨਵਾਦ ਕਰਦੇ ਆ। ਆਓ ਚੁੰਬੜ ਗਿਆ ਲੱਤਾਂ ਨੂੰ, ਐਨ ਗੱਲ ਵੱਖਰੀ ਕਰ ਜੂਗਾ, ਆਜੂ ਸਵਾਦ ਮੇਰੇ ਮਿੱਤਰੋ, ਐਨ ਗੱਲ ਵੱਖਰੀ ਕਰ ਜੂ ਪੱਤਰੀ ਵਾਲਾ, ਪਰ ਕੈਲਰਮ ਵਾਲਾ।